ਆ ਕੇ ਨਾ ਐ ਕਰਦੀ
ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਹੈ ਜੀ ਸਾਰਿਆਂ ਦਾ ਵੀਡੀਓ 'ਚ। ਅੱਜ ਮੈਂ ਇੱਥੇ ਖੇਤ ਬਾਈ ਵਰਗਾਂ ਨੂੰ ਮਿਲਣ ਆਇਆ ਸੀ ਤੇ ਇੱਧਰ ਵਾਹਣ ਵਾਹੁੰਦੇ ਸੀ।
ਇਹ ਉੱਧਰਲੇ ਪਾਸੇ ਲਾ। ਨੀਵਾਂ ਕਰੀ ਮਾੜਾ ਨੀਵਾਂ। ਐ ਗਾਹਾਂ ਕਰਕੇ ਜਾਂਦਾ ਬੈਕ ਕਰਨੀ। ਅੱਛਾ ਕਾਹ ਲਾਉਣਾ, ਟਾਇਰ ਲਾਈਏ। ਲੈ ਬਈ ਟਾਇਰ ਲਾ ਦਈਏ।
ਹਾਂ, ਲੈ ਕੱਢ ਦੋ। ਹਾਂ,
ਇੱਕ ਮਿੰਟ ਖੜ ਜਾ। ਇਹ
ਦੱਬਾਂ।
ਆ ਜਾ ਬਈ। ਚੱਲ ਖੜ ਜੀ ਬਿੱਲੇ, ਖੜ ਜੀ, ਖੜਾ ਕੇ
ਇਹ ਖੜ ਜਾ ਇੱਕ ਮਿੰਟ, ਆ ਪਾ ਦੇਣ ਦੇ ਪਿੰਨ।
ਇੱਕ ਮਿੰਟ ਖੜ। ਚੱਲ ਛੱਡ ਦੇ ਬਈ, ਛੱਡ ਦੇ, ਚੱਲੀ ਜਾਂਦੀ।
ਲਓ ਜੀ,
ਚੱਲ
ਇੱਥੇ ਉੱਪਰ ਚੜਾਉਣਾ।
ਹਾਂ, ਉਹ ਕਿੱਦਾਂ ਹੋਏ।
ਅੱਛਾ, ਉਹ ਤੇ ਚਲੋ ਜੀ।
ਹਾਂ, ਬੈਕ ਕਰ ਦੇ ਵੀਰੇ, ਬੈਕ ਬੈਕ ਕਰ ਦੇ। ਚੱਲ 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 ਚੱਲ। ਇਹ ਹਾਂ ਹਾਂ ਪੁਲੀ ਦੇ ਉੱਤੇ ਇਹ ਆਇਆ ਨਾ ਬਈ, ਫਿਰ ਲਵੇ ਸੰਦ ਜਿਹੜਾ ਕੋਈ ਆ ਫਿਰ ਲਵੇ ਪਿਆ ਰਹੇ, ਵੜਕਾ ਨਹੀਂ ਪੈਂਦਾ ਹੈ।
ਅੱਛਾ, ਉਹ ਪੁਲੀ ਪੁਲੀ ਦੇ ਉੱਪਰ ਚੜਾਉਣਾ ਹੈ। ਹਾਂ ਹਾਂ
ਹੁਣ ਇਹਨੂੰ ਆਪਾਂ ਇਹ ਕਰਾਂਗੇ, ਬਾਹ ਕੇ ਹਵਾ ਨਾਲ ਖੁੱਲਾ ਛੱਡ ਦਿਆਂਗੇ, ਹਵਾ ਪੈ ਜੂ।
ਹਾਂ, ਅੱਛਾ,
ਦੋ ਚਾਰ ਦਿਨਾਂ ਤੱਕ ਇਹਦੀ ਰੌਣੀ ਕਰਕੇ ਫਿਰ ਚਰੀ ਮੱਕੀ ਬੀਜ ਦਿਆਂਗੇ ਹੈ।
ਠੀਕ ਹੈ।
ਵਾਹਣ ਬਾਹੇ ਬਿਨਾ ਹਰਾ ਚਾਰਾ ਹੁੰਦਾ ਨਹੀਂ ਬਈ।
ਹਾਂ ਹਾਂ, ਇਹ ਤਾਂ ਠੀਕ ਹੈ ਗੱਲ ਬਈ।
ਹਾਂ ਹਾਂ,
ਤੇ ਇੱਕ ਰੇਹ ਪੈਗੀ ਜਿਹੜੀ, ਉਹ ਵਧੀਆ।
ਰੇਹ ਪੈ ਗਈ ਵਧੀਆ, ਪਚੀ ਰੇਹ ਸੀਗੀ। ਜੇ ਮੰਨ ਕੇ ਚੱਲ ਪਹਿਲਾਂ ਸਾਤੋਂ ਗਲਤੀ ਹੋ ਗਈ ਤਾਂ ਐਤਕੀ ਬਰਸੀਨ ਨਹੀਂ ਵਧੀਆ ਹੋਈ।
ਹੂੰ, ਹਾਂ,
ਉਹ ਬਾਹ ਤਾਂ ਉਹਦੇ ਨਾਲ ਆਪਣਾ ਰੂਟਾਵੇਟਰ ਨਾਲ ਰੂਟਾਵੇਟਰ ਨਾਲ ਵਾਹ ਕੇ ਵਾਹਣ ਗਿੱਲਾ ਉਹਦੇ ਮੰਨ ਲਾ ਇਹ ਰੋਮ ਬੰਦ ਹੋ ਗਏ।
ਅੱਛਾ ਅੱਛਾ, ਹਾਂ, ਅੱਛਾ।
ਹਾਂ, ਇਹਨੂੰ ਵਾਹਣ ਨੂੰ ਅਸਲ ਖੁੱਲਾ ਆ ਪਿਆ ਰਹੇ ਨਾ, ਹਰਾ ਚਾਰਾ ਫੇਰ ਹੁੰਦਾ।
ਇਹ ਬੱਕਰੀਆਂ ਵਾਲੀ ਰੇਹ ਉਦੋਂ ਵੀ ਵਧੀਆ ਬਾਈ, ਵਧੀਆ ਹੋ ਗਿਆ ਹਨਾ ਜਿੰਨੀ ਕੁ ਪੈ ਗਈ।
ਹਾਂ ਹਾਂ, ਪੱਕੀ ਹੋਈ ਵਧੀਆ। ਹੋਰ ਅਸਲ ਰੇਹ ਰੇਹ ਦਾ ਬਣ ਕੇ ਮੰਨ ਲਾ ਵੀ ਸਾਲ ਛੇ ਮਹੀਨੇ ਚ ਪਈ ਹੁੰਦੀ ਹੈ ਜਦੋਂ ਫੇਰ ਬਣਦੀ ਹੈ।
ਹਾਂ
ਜਿਹੜਾ ਤਾਜ਼ਾ ਹੁਣ ਜਿਵੇਂ ਹੁਣ ਸਾਡੇ ਵਾਲੀ ਰੇਹ ਸੀ, ਇਹ ਗਿੱਲਾ ਗੋਹਾ, ਇਹ ਤੇ ਇਹ ਰੇਹ ਨਹੀਂ ਕੰਮ ਕਰਦੀ।
ਹਾਂ ਹਾਂ। ਅੱਛਾ, ਇਹ ਥੋੜਾ ਚਿਰ ਪਈ ਰੇਹ ਜਦੋਂ ਪੁਰਾਣੀ ਹੋ ਜਾਂਦੀ ਆ, ਉਦੋਂ ਵੱਧ ਕੰਮ ਕਰਦੀ ਆ ਹਨਾ।
ਹਾਂ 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 ਹਾਂ, ਅੱਗੇ ਕੀ ਕਰਦੇ ਭਈ, ਅੱਗੇ ਰੇਹ ਨੂੰ ਮੰਨ ਲਾ ਵੀ ਟੋਏ 'ਚ ਟੋਆ ਪੱਟ ਕੇ ਦੱਬ ਦਿੰਦੇ, ਸਾਲ ਛੇ ਮਹੀਨੇ ਪਈ ਰਹਿੰਦੀ ਰੇਹ, ਉੱਤੋਂ ਢੱਕ ਦਿੰਦੇ ਤੇ ਫੇਰ ਰੇਹ ਬਣਦੀ।
ਹਾਂ ਹਾਂ ਹਾਂ, ਠੀਕ ਆ।
ਫਿਰ ਉਹਨੂੰ ਜਿੱਥੇ ਪਾ ਦਿੰਦੇ ਤੇ ਵਾਹਣ ਨਿਕਲ ਚੱਕ ਦਿੰਦੀ।
ਹਾਂ,
ਪਰਾਂ ਨੂੰ ਜਾਣ ਦੇ, ਪਰਾਂ ਨੂੰ। ਚੱਲ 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 ਚੱਲ।
ਚੱਲ ਚੱਲ ਚੱਲ।
ਹਾਂ, ਉਹ ਨਹੀਂ, ਹੁਣ ਤਾਂ ਰੇ ਪੈਂਦੀ ਨਹੀਂ ਯਾਰ। ਹੈ ਤੇ ਅੱਗੇ ਤਾਂ ਨਾ ਕੀ ਕਰਦੇ, ਚੱਲ ਅੱਗੇ ਮਹਾ ਕੀ ਕਰਦੇ ਅਸੀਂ ਸਿਆਲ ਚ ਭਾਈ ਇਕੱਠੀ ਕਰੀ ਜਾਂਦੇ ਹਾਂ ਨਾ, ਉਹ ਪਾਉਣੇ ਹਾਂ ਸਿਆਲ ਚ ਇਕੱਠੀ ਕਰ ਲੈਂਦੇ,
ਹਾਂ, ਟਰਾਲੀ ਪਾਉਂਗੇ? ਅੱਛਾ, ਹਾਂ ਹਾਂ,
ਕਈ ਵਾਰੀ ਸੱਤਰ ਸੱਤਰ ਅੱਸੀ ਅੱਸੀ ਟਰਾਲੀਆਂ ਇਕੱਠੀਆਂ ਕਰ ਲੈਂਦੇ।
ਅੱਛਾ।
ਹਾਂ,
ਚਲੋ ਜੀ, ਚਲੋ ਚਲੋ।
ਖੜ ਜਾ,
ਦੇਖਿਆ ਹੈ ਦਿੱਲੀ ਲਿੰਕ ਬਈ, ਮਤਲਬ ਪਰਾਂ ਨੂੰ ਕਰਨਾ ਪਊ ਮਾੜਾ ਜਿਹਾ ਹੈਂ, ਕਿਹਾ ਕੱਢ ਲਓ।
ਇੱਕ ਮਿੰਟ ਖੜ ਜਾ, ਖੜ ਆ ਜਾ, ਖੜ ਜਾ, ਖੜ
ਚੱਲ ਬਸ ਉਹ ਪਿੰਨ ਕੱਢ ਲੈਂਦੇ। ਚੱਲ ਹੁਣ ਆਉਣ ਦਿਓ।
ਆਇਆ ਮੈਂ ਸਿੱਧਾ ਹੀ ਆਉਣ।
ਹੈ ਇਧਰਲਾ ਪਾਸਾ ਪਾਉਂਗੇ ਪਹਿਲਾਂ?
ਹਾਂ ਬਾਈ, ਆਹੀ
ਪਾ ਦਿਓ ਪਹਿਲਾਂ, ਇਧਰਲਾ ਪਾ ਦਿਓ। ਚੱਲ
ਮਾੜਾ ਕਹਾ ਕਰ ਲੈ, ਚੱਲ ਚੱਲ ਲੈ ਨਿੱਗਰ ਜਾ ਵਾਲਾ ਠੀਕ ਨਾ।
ਬਸ, ਮਾੜਾ ਜਿਹਾ ਬੈਕ ਬੈਕ ਕਰਨਾ ਬਸ, ਵਾਧੂ ਆ ਵਾਧੂ, ਠੀਕ ਸਹੀ ਹੈ। ਨਿੱਗਰ ਦਾ ਲਿੰਕਾਂ ਆਹ ਨੇ ਮੋਟੀਆਂ ਵਾਲੀਆਂ, ਭਾਰੀ ਨੇ।
ਹੂੰ, ਨਿੱਗਰ ਨਿਊਟਰਲ ਕਰੀ ਫੜ ਇਹ ਨਾ।
ਆਹ ਕੱਢੋ ਪਿੰਨ।
ਚੱਲ ਛੱਡ।
ਬਾਕੀ ਹਜੇ ਨਵੀਆਂ ਨਾ ਲਿੰਕਾਂ ਲੁੰਕਾਂ ਤਾਂ ਵੀ ਆਹੋ ਨੇ।
ਹਾਂ, ਰੰਗ ਰੁੰਗ ਜਾਨੀ ਲਾ ਦੇ। ਹਾਂ
ਹਾਂ ਚਲੋ,
ਇਹ ਬੱਗਾ ਦੋ ਵਾਰੀ ਬਾਦੀ ਬੁੱਤ ਮਾਰ ਕੇ।
ਵਧੀਆ ਬਣ ਗਿਆ ਉਹ ਤਾਂ।
ਹਾਂ ਹਾਂ,
ਬਾਹਲਾ
ਇਹ ਚੱਲ ਹੋਰ ਕਹਾ ਖੜਾ ਜਾ।
ਬਹੁਤ ਆ।
ਚੱਲ ਹਾਂ ਬਾਤੀ ਚੱਲ।
ਉਹ ਪਿੰਨ ਜੀ ਪਾਤੀ ਬਈ। ਚਲੋ ਜੀ।
ਓਏ ਨਾ ਤਾਰ ਕੋਲੇ ਪੈੜਾ ਜਾ ਪੈਰ ਕਰਕੇ ਪੱਟਦੀ ਉਧਰੋਂ। ਕਿਉਂ ਵੀ ਹੁਣ ਤਾਂ ਮਹਾ।
ਪਹਿਲਾਂ ਰੇਹ ਪਾ ਕੇ ਉੱਪਰ ਦੀ ਵਾਹ ਕੇ ਸੁਹਾਗਤਾ, ਉੱਤੋਂ ਦੀ ਫੇਰ ਇੱਕ ਵਾਰੀ ਵਾਹਤਾ, ਪੂਰਾ ਵਧੀਆ ਰਲ ਗਈ ਜਮਾ ਰੇਹ ਵਿੱਚ ਵਾਹਣ 'ਚ। ਹੁਣ ਬਾਈ ਦੀ ਇੱਕ ਗੱਲ ਸੁਣਦੇ ਹਾਂ ਆਪਾਂ। ਬਾਈ ਕਹਿੰਦਾ ਵੀ ਪਹਿਲਾਂ ਅਸੀਂ ਵੀ ਰੂੜੀ ਦੀ ਰੇਹ ਵੱਧ ਪਾਉਂਦੇ ਅਤੇ ਪੁਰਾਣੇ ਟਾਈਮ 'ਚ, ਹੁਣ ਤਾਂ ਵੀ ਉਨੀ ਨਹੀਂ ਪਾਈ ਜਾਂਦੀ। ਬਾਈ ਦੱਸੂਗਾ, ਆਪਾਂ ਬਾਈ ਤੋਂ ਸੁਣਦੇ ਹਾਂ ਵੀ ਕਿੰਨੀ ਰੇਹ ਪਾਉਂਦੇ ਇਹ ਵਾਹਣ 'ਚ ਰੂੜੀ ਦੀ ਰੇਹ। ਲਓ ਜੀ, ਹੁਣ ਦੱਸੋ ਬਾਈ ਕਿੰਨੀ ਰੇਹ ਪਾਉਂਦੇ, ਕਿਵੇਂ ਤੁਸੀਂ ਕਹਿੰਦੇ ਸੀ?
ਉਹ ਬਈ ਇਹ ਆਏ ਆ ਗੱਲ, ਰੇਹ ਬਿਨਾ ਦੇਖ ਕੁਛ ਨਹੀਂ ਹੁੰਦਾ।
ਹਾਂਜੀ।
ਅਸੀਂ ਪਹਿਲਾਂ ਨਾ ਮੰਨ ਕੇ ਚੱਲ ਵਾਹਣ ਦੇ ਵਿੱਚ ਕਿੱਲੇ ਮਗਰ ਸੱਤ ਅੱਠ ਟਰਾਲੀਆਂ ਪਾਈ ਜਾਂਦੇ, ਸਿਆਲ 'ਚ ਇਕੱਠੀ ਕਰ ਲੈਂਦੇ।
ਹਾਂ। ਅੱਛਾ। ਹਾਂ। ਠੀਕ ਆ।
ਆਏ ਸਾਲ ਅਸੀਂ ਕਦੇ ਆਪਣਾ ਅੱਸੀ ਟਰਾਲੀਆਂ ਕਰ ਲਈਆਂ, ਕਦੇ ਸੱਤਰ ਕਰ ਲਈਆਂ, ਕਦੇ ਪੰਜਾਹ ਕਰ ਲਈਆਂ, ਜਿਹੋ ਜਿਹਾ ਕੋਈ ਮਾਜਰਾ ਹੁੰਦਾ, ਟਾਈਮ ਲੱਗਦਾ ਕਰੀ ਜਾਂਦੇ।
ਠੀਕ ਆ। ਹਾਂਜੀ ਹਾਂਜੀ।
ਉੱਥੇ ਭਈ ਖਰੋਲ ਕੇ ਆਪਣਾ ਉਹ ਜਿੱਥੇ ਹੁਣ ਭਾਈ ਗੁਰਦਾਸ ਕੋਲ ਖਰੋਲ ਖਰੋਲ ਕੇ ਢੇਰੀਆਂ ਲਾਈ ਜਾਂਦੇ ਤੇ ਬਸ ਉਦੋਂ ਬਾਅਦ ਫਿਰ ਉੱਥੋਂ ਚੱਕੀ ਜਾਂਦੇ।
ਹਾਂ। ਅੱਛਾ। ਠੀਕ ਆ।
ਤੇ ਲਾਲਾ ਸਾਹਿਬ ਹੁਣ ਤਾਂ ਆਪਾਂ ਤੋਂ ਇੱਕ ਗੇੜਾ ਨਹੀਂ ਆਉਂਦਾ, ਘਰ ਵਾਲੀ ਰੇਹ ਨਹੀਂ ਚੱਕੀ ਜਾਂਦੀ।
ਹਾਂ ਹਾਂ। ਹਾਂਜੀ ਹਾਂ।
ਮਾਲ ਮੰਡੀ ਵਾਲੇ ਦਿਨ ਭਾਈ ਅਸੀਂ ਮਾਲ ਮੰਡੀ ਦੇ ਵਿੱਚ ਦੀ ਨਾਲ ਮਸਾਂ ਟਰੈਕਟਰ ਟੱਪਦਾ, ਫੇਰ ਵੀ ਉੱਥੇ ਅਸੀਂ ਨੌ ਗੇੜੇ ਲਾਏ ਵਿੱਚ ਦੀ।
ਹਾਂ। ਠੀਕ ਹੈ। ਹੂੰ। ਠੀਕ ਹੈ।
ਤੇ ਲਾਲਾ ਸਾਹਿਬ ਅਸੀਂ ਇਕੱਠੀ ਕਰ ਕਰਕੇ ਸਾਰੇ ਵਾਹਨ 'ਚ ਪਾਉਂਦੇ ਭਾਈ ਰੇਹ।
ਹਾਂਜੀ। ਠੀਕ ਹੈ।
ਤੇ ਅੱਛਾ ਵਾਹਣ ਅਸੀਂ ਭੱਠੇ ਵਾਲਿਆਂ ਨੂੰ ਚੁਕਾਇਆ ਸੀ ਮਿੱਟੀ, ਤੇ ਉਦੋਂ ਬਾਅਦ ਭਾਈ ਉਹ ਚਾਰ ਕਿੱਲੇ ਜਦੋਂ ਭੱਠੇ ਵਾਲਿਆਂ ਨੇ ਸਾਨੂੰ ਪੱਧਰ ਕਰ ਉਹ ਕਰਤੇ ਆਪਣਾ ਚੱਕ ਕੇ ਗਏ, ਅਸੀਂ ਪੱਧਰ ਕਰਕੇ ਉਹਦੇ 'ਚ ਅੱਜ ਕੱਲ੍ਹ ਰੇਹ ਪਾ ਕੇ ਤੇ ਉਹਦੇ 'ਚ ਅਸੀਂ ਕਪਾਹ ਵੀ ਇੱਕੀ ਦਿਨ ਵਾਲੇ ਬੀਜ
ਹਾਂ। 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 ਹਾਂ।
ਅੱਛਾ।
ਖਰਬੂਜੇ ਬੀਜਤੇ ਤੇ ਭਾਈ ਵਿੱਚ ਉਹਦੇ ਵਿੱਚ ਰੇਹ ਦੇ ਵਿੱਚ ਆ ਗਿਆ ਨਾਲੇ ਟਮਾਟਰਾਂ ਦਾ ਵੀ ਚਾਰ ਆ ਟਮਾਟਰ।
ਅੱਛਾ।
ਤੇ ਭਾਈ ਅਹੀ ਜੀ ਮਾਲਕ ਦੀ ਕਿਰਪਾ ਹੋਈ ਤੇ ਨਾਲ ਤਾਂ ਟਮਾਟਰ ਬਹੁਤ ਵਧੀਆ ਹੋਏ।
ਹਾਂ ਹਾਂ। ਅੱਛਾ।
ਤੇ ਰੋਜ਼ ਦੀਆਂ ਪੰਜ ਛੇ ਟੋਕਰੀਆਂ ਟਮਾਟਰਾਂ ਦੇ ਹੋ ਜਾ ਕਰਨ।
ਅੱਛਾ।
ਤੇ ਭਾਈ ਨਾਲ ਤਾਂ ਪਹਿਲਾਂ ਆਪਦਾ ਟਮਾਟਰਾਂ ਦੀ ਤੇ ਖੇਤੀ ਆਪਣਾ ਇਹਦੀ ਖਰਬੂਜਿਆਂ ਦੀ ਹੋ ਗਈ।
ਅੱਛਾ।
ਤੇ ਮਗਰੋਂ ਭਾਈ ਉਹ 'ਚ ਨਾਲੇ ਕਪਾਹ ਵਧੀਆ ਹੋ ਗਈ।
ਅੱਛਾ।
ਉਹ ਕਰਮਾਂ ਦੀਆਂ ਗੱਲਾਂ ਨੇ ਭਾਈ, ਉਦੋਂ ਐ ਫਸਲਾਂ ਫੁਸਲਾਂ ਵਧੀਆ ਹੋ ਜਾਂਦਾ, ਖਰਚਾ ਨਹੀਂ ਸੀਗਾ ਕੁਛ।
ਹਾਂ ਹਾਂ ਹਾਂ। ਅੱਛਾ, ਕਪਾਹ 'ਚ ਹੀ ਪਹਿਲਾਂ ਟਮਾਟਰ ਹੋ ਗਏ ਨੇ, ਖਰਬੂਜੇ ਹੋ ਗਏ।
ਉਹ ਹਾਂ, ਖਰਬੂਜੇ ਦਾ ਅਸੀਂ ਵਿੱਚ ਖੁੱਡ ਕੱਢੇ ਸੀ ਤੇ ਬੀਜ ਰੇਹ 'ਚ ਆ ਗਿਆ।
ਕੱਢੇ ਸੀ, ਟਮਾਟਰਾਂ ਦਾ ਬੀ ਊਂ ਆ ਗਿਆ ਰੇਹ 'ਚ।
ਹਾਂ, ਤੇ ਭਾਈ ਉਹ ਟਮਾਟਰ ਬਹੁਤ ਹੋਏ।
ਅੱਛਾ। ਟਮਾਟਰ ਵੀ ਵਿ- ਵਿਕ ਗਏ, ਵੇਚ ਦਿੰਦੇ ਸੀ ਆਥਣੇ ਰੋਜ਼ ਟੋਕਰੀ।
ਹਾਂ, ਚਾਰ ਚਾਰ ਕਿੱਲਿਆਂ ਦੇ ਵਿੱਚ ਸਾਡੇ ਕੋਲੇ, ਚਾਰ ਕਿੱਲਿਆਂ ਦੇ ਵਿੱਚ ਨਾ ਟਮਾਟਰਾਂ ਦੇ ਜਿਹੜੇ ਵਿੱਚ ਬੂਟੇ ਅਸੀਂ ਰੱਖ ਲਏ, ਉਹਦੇ ਤੋਂ ਲਾ ਲਾ ਹਿਸਾਬ ਆ ਛੇ ਟੋਕਰੀਆਂ, ਸੱਤ ਟੋਕਰੀਆਂ, ਅੱਠ ਟੋਕਰੀਆਂ, ਕਦੇ ਦਸ ਦਸ ਟੋਕਰੀਆਂ ਵੀ ਹੁੰਦੀਆਂ ਰਹੀਆਂ।
ਹਾਂ ਹਾਂ ਹਾਂ। ਵੀ ਰੋਜ਼ ਅੱਠ ਦਸ ਟੋਕਰੀਆਂ ਲੈ ਜਾਂਦੇ ਟਮਾਟਰਾਂ ਦੀਆਂ।
ਹਾਂ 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 ਹਾਂ।
ਠੀਕ ਹੈ।
ਤੇ ਵੀ ਉਹ ਟਮਾਟਰਾਂ ਨੇ ਸਾਨੂੰ ਕੋਈ ਬਹੁਤ ਵਧੀਆ ਉਦੋਂ ਪੈਸੇ ਵਟਾਏ।
ਠੀਕ ਹੈ। ਹਾਂ
ਤੇ ਵਾਹਣ ਸਾਡਾ ਰੋਡ ਸੀ ਸਿੰਗਾਂ ਵਾਲੇ ਬਹੁਤ ਵੱਡੇ ਵੱਡੇ, ਤੇ ਹੌਲੀ ਹੌਲੀ ਭਾਈ ਵਾਹਣ ਹਾਂ ਸਮਾਰਿਆ ਸੀ।
ਹਾਂ। ਸਮਾਰਿਆ ਸੀ ਉਦੋਂ ਵਾਹਣ ਉਹ ਮਿੱਟੀ ਚੱਕ ਕੇ।
ਹਾਂ, ਉਦੋਂ ਬਾਅਦ ਭਾਈ ਉਹਦੇ 'ਚ ਨਾ ਬੰਦਾ ਕਿਆਰਾ ਨਹੀਂ ਦੇਖਣ ਜਾ ਸਕਦਾ ਸੀਗਾ ਨੰਗੇ ਪੈਰੀ, ਰੋਡ ਵੱਜਦੇ, ਸਿੰਗਾਂ ਵਾਲੇ ਰੋਡ ਸੀ।
ਠੀਕ ਹੈ। ਅੱਛਾ, ਰੋਡ ਵੱਜਦੇ। ਠੀਕ ਹੈ।
ਜਿਸਮ ਪਾ ਪਾ ਕੇ ਭਰਾਵਾ ਅਸੀਂ ਵਾਹਣ ਚਾਲੂ ਕਰ ਲਿਆ ਉਹ।
ਹੂੰ ਹੂੰ। ਠੀਕ ਹੈ।
ਤੇ ਵਾਹਣ ਹੁਣ ਐ ਬਣਿਆ ਪਿਆ ਜਮਾ ਰੇਸ਼ਮ ਵਰਗਾ।
ਹਾਂ ਹਾਂ ਹਾਂ।
ਤੇ ਪਹਿਲਾਂ ਮੰਨ ਕੇ ਚੱਲ ਕਿਆਰਾ ਨਹੀਂ ਬੰਦਾ ਦੇਖ।
ਆ ਵਾਹਣ ਸਮਾਰਿਆ ਸੀ ਬਾਈ ਇੱਥੋਂ ਵਾਲਾ?
ਹਾਂ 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 ਹਾਂ।
ਅੱਛਾ, ਠੀਕ ਹੈ।
ਤੇ ਬਾਕੀ ਜਿਹੜਾ ਵਾਹਣ ਫਿਰ ਬਾਕੀ ਦੂਜੇ ਸਾਲ ਚਕਾਇਆ, ਇਹਦੇ 'ਚ ਵੀ ਚਕਾਈ ਆ, ਇਸ ਤੇ ਆਪਾਂ ਖੜੇ ਆ ਇੱਥੇ ਵੀ ਮਿੱਟੀ ਚਕਾਈ ਹੋਈ ਆ।
ਅੱਛਾ। ਇਸ 'ਚ ਵੀ। ਅੱਛਾ, ਠੀਕ ਹੈ।
ਹਾਂ ਭਰਾਵਾ ਕੰਮ ਉਦੋਂ ਕਰਦੇ ਸੀ, ਹੁਣ ਤਾਂ ਹੁੰਦਾ ਨਹੀਂ ਆ।
ਹਾਂ ਹਾਂ, ਪਹਿਲਾਂ ਬਾਈ ਮਿਹਨਤ ਬਹੁਤ ਕਰਦੇ ਹਾਂ, ਹੁਣ ਤਾਂ ਗੱਲ ਪੱਕੀ ਆ, ਆਪਦੀਆਂ ਪੰਜ ਚਾਰ ਟਰਾਲੀਆਂ ਮਸਾਂ ਮੁਸ਼ਕਲ ਨਾਲ ਚੱਕੀ ਦੀਆਂ ਰੇਹ ਦੀਆਂ, ਹਨਾ।
ਹਾਂ, ਹੋਰ ਹਾਂ
ਤੇ ਪਹਿਲਾਂ ਇੰਨੀ ਇੰਨੀ ਰੇਹ ਪਾ ਦਿੰਦੇ ਤੇ ਰੇਹ ਨਾਲ ਫਸਲ ਭਾਈ ਜਦੋਂ ਰੂੜੀ ਦੀ ਰੇਹ ਪੈ ਗਈ ਹੋਣੀ ਹੋਈ ਆ, ਹਨਾ।
ਹੋਣੀ ਆ। ਬਾਕੀ ਬਾਕੀ ਭਾਈ ਪਾਣੀ ਕੱਸੀ ਦਾ ਲੱਗਦਾ ਸੀਗਾ, ਹੁਣ ਤਾਂ ਪੰਦਰਾਂ ਸੋਲਾਂ ਸਾਲ ਹੋ ਗਏ ਪਾਣੀ ਦੇਖਿਆ ਵੀ ਨਹੀਂ।
ਕੱਸੀ ਦਾ ਲੱਗਦਾ ਸੀ। ਹਾਂ, ਆਪਣੇ ਵਾਹਣਾਂ ਨੂੰ ਪਾਣੀ ਕੱਸੀ ਦਾ ਮਿਲਿਆ ਨਹੀਂ।
ਹਾਂ,
ਚਲੋ ਹੁਣ ਪਰਮਾਤਮਾ ਨੇ ਸੁਣ ਲਈ, ਖੈਰ ਸੁੱਖ ਨਾਲ ਵਧੀਆ ਪਾਣੀ ਆ ਜੂਗਾ ਖਰਾ।
ਚੱਲ ਵਧੀਆ ਭਾਈ। ਹਾਂ, ਪਾਈਪਲਾਈਨ ਪਈ ਜਾਂਦੀ ਆ ਮਾਲਕ ਦੀ ਕਿਰਪਾ ਨਾਲ, ਦੇਖੋ ਸੱਚੇ ਪਾਤਸ਼ਾਹ।
ਹਾਂ ਹਾਂ ਹਾਂ। ਨਾ ਕਰ ਆ ਜੂ ਬਈ ਪਾਣੀ ਵਧੀਆ।
ਹਾਂ ਹਾਂ ਹਾਂ।